ਪੰਜਾਬ ਦੇ ਕਈ ਹਿੱਸੇ ਇਸ ਵਕਤ ਹੜ੍ਹਾਂ ਦੀ ਮਾਰ ਹੇਠਾਂ ਆਏ ਹੋਏ ਨੇ। ਸੁਲਤਾਨਪੁਰ ਲੋਧੀ ਦੇ ਵੀ ਕਈ ਇਲਾਕੇ ਹੜ੍ਹਾਂ ਕਾਰਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਬੀਤੇ ਕੱਲ ਪਾਣੀ ਵਾਲੀ ਗੱਡੀਆਂ ਲੈ ਕੇ ਪ੍ਰਤਾਪ ਸਿੰਘ ਬਾਜਵਾ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਸਨ। ਇਹਨਾਂ ਪਾਣੀ ਵਾਲੀ ਗੱਡੀਆਂ ਨੂੰ ਲੋਕ ਪਾਣੀ ਵਾਲੇ ਟੈਂਕ ਜਾਂ ਫਿਰ ਪਾਣੀ ਵਾਲੀਆਂ ਬੱਸਾਂ ਵੀ ਕਹਿੰਦੇ ਨੇ। ਤਾਂ ਦੱਸ ਦਈਏ ਕਿ ਇਹ ਹੜ੍ਹ ਪੀੜਤਾਂ ਵਾਸਤੇ ਲਿਆਂਦੀਆਂ ਗਈਆਂ ਸਨ। ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪਾਣੀ ਵਾਲੀ ਗੱਡੀਆਂ ਲੈ ਕੇ ਪ੍ਰਤਾਪ ਸਿੰਘ ਬਾਜਵਾ ਬੀਤੇ ਕੱਲ ਪਹੁੰਚੇ ਸਨ, ਤਾਂ ਜੋ ਹੜ੍ਹਾਂ ਦੇ ਵਿੱਚ ਫਸੇ ਲੋਕਾਂ ਨੂੰ ਪਾਣੀ ਦੇ ਵਿੱਚੋਂ ਸਮਾਂ ਰਹਿੰਦਿਆਂ ਇਹਨਾਂ ਪਾਣੀ ਵਾਲੀਆਂ ਬੱਸਾਂ ਰਾਹੀਂ ਬਾਹਰ ਕੱਢਿਆ ਜਾਵੇ। ਪਰ ਕੁਝ ਘੰਟਿਆਂ ਬਾਅਦ ਹੀ ਇਹ ਬੱਸਾਂ ਗਾਇਬ ਹੋ ਗਈਆਂ। ਜੀ ਹਾਂ, ਪਾਣੀ ਵਾਲੀਆਂ ਬੱਸਾਂ ਵਾਪਸ ਮੁੜ ਗਈਆਂ, ਜਿਸ ਤੋਂ ਬਾਅਦ ਲੋਕ ਮਜ਼ਾਕ ਬਣਾਉਂਦੇ ਹੋਏ ਨਜ਼ਰ ਆਏ। ਲੋਕਾਂ ਦਾ ਕਹਿਣਾ ਸੀ ਕਿ ਇਹ ਬੱਸਾਂ ਪ੍ਰਤਾਪ ਸਿੰਘ ਬਾਜਵਾ ਸਿਰਫ ਦਿਖਾਉਣ ਵਾਸਤੇ ਹੀ ਲੈ ਕੇ ਆਏ ਸਨ, ਜੋ ਕਿ ਪ੍ਰਤਾਪ ਸਿੰਘ ਬਾਜਵਾ ਦੇ ਜਾਂਦਿਆਂ ਹੀ ਕੁਝ ਘੰਟਿਆਂ ਬਾਅਦ ਹੀ ਵਾਪਸ ਮੁੜ ਗਈਆਂ। ਉਹਨਾਂ ਦਾ ਕਹਿਣਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਇਹ ਪਾਣੀ ਵਾਲੀ ਗੱਡੀਆਂ ਦੇ ਵਿੱਚ ਬੈਠ ਕੇ ਗੇੜੀਆਂ ਲਗਾਉਣ ਆਏ ਸਨ ਅਤੇ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਇਹ ਪਾਣੀ ਵਾਲੀਆਂ ਬੱਸਾਂ ਨਹੀਂ ਸੀ ਲਿਆਂਦੀਆਂ, ਜਿਸ ਦੇ ਉੱਤੇ ਹੁਣ ਨਵਤੇਜ ਸਿੰਘ ਚੀਮਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਨਵਤੇਜ ਸਿੰਘ ਚੀਮਾ ਹੁਣਾਂ ਦੇ ਵੱਲੋਂ ਸਰਕਾਰ ਦੇ ਉੱਤੇ ਆਰੋਪ ਲਗਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਵਿਰੋਧੀ ਧਿਰ ਦੀ ਮਦਦ ਸਰਕਾਰ ਨੂੰ ਹਜਮ ਨਹੀਂ ਹੋਈ, ਇਸ ਕਰਕੇ ਉਹਨਾਂ ਇਹ ਪਾਣੀ ਵਾਲੀਆਂ ਬੱਸਾਂ ਵਾਪਸ ਬੁਲਾ ਲਈਆਂ। ਤਾਂ ਤੁਹਾਨੂੰ ਜਾਣਕਾਰੀ ਦੇ ਲਈ ਦੱਸ ਦਈਏ ਕਿ ਬੀਤੇ ਕੱਲ ਸੁਲਤਾਨਪੁਰ ਲੋਧੀ ਵਿਖੇ ਪ੍ਰਤਾਪ ਸਿੰਘ ਬਾਜਵਾ ਪਾਣੀ ਵਾਲੀਆਂ ਗੱਡੀਆਂ ਲੈ ਕੇ ਇੱਥੇ ਪਹੁੰਚੇ ਸਨ ਅਤੇ ਇਸ ਦੌਰਾਨ ਇੱਥੇ ਰਾਣਾ ਇੰਦਰ ਪ੍ਰਤਾਪ ਦੇ ਨਾਲ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ। ਦਰਅਸਲ ਜਦੋਂ ਪ੍ਰਤਾਪ ਸਿੰਘ ਬਾਜਵਾ ਪਾਣੀ ਵਾਲੀ ਗੱਡੀ ਲੈ ਕੇ ਇੱਥੇ ਪਹੁੰਚਦੇ ਨੇ ਬਾਊਪੁਰ ਵਿਖੇ, ਤਾਂ ਰਾਣਾ ਇੰਦਰ ਪ੍ਰਤਾਪ ਰਾਹ ਦੇ ਵਿੱਚ ਖੜ ਕੇ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਹੁੰਦੇ ਨੇ, ਇੰਟਰਵਿਊ ਕਰ ਰਹੇ ਹੁੰਦੇ ਨੇ ਤੇ ਇਸੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਪਾਣੀ ਵਾਲੀ ਗੱਡੀ ਦੇ ਵਿੱਚ, ਜਿਸ ਦੇ ਵਿੱਚ ਉਹ ਖੁਦ ਸਵਾਰ ਸਨ, ਉਸ ਦੇ ਵਾਸਤੇ ਰਾਹ ਮੰਗਦੇ ਨੇ। ਪਰ ਇਸੇ ਦੌਰਾਨ ਜਦੋਂ ਅਣਗੌਲਿਆ ਰਾਣਾ ਇੰਦਰ ਪ੍ਰਤਾਪ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਕਰ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਪਾਣੀ ਵਾਲੀ ਬੱਸ ਜਿਹੜੀ ਹੈ ਉਹ ਰਾਣਾ ਇੰਦਰ ਪ੍ਰਤਾਪ ਦੇ ਨਾਲ ਜਾ ਲੱਗਦੀ ਹੈ ਅਤੇ ਇਸੇ ਨੂੰ ਕਿਹਾ ਜਾਂਦਾ ਹੈ ਕਿ ਰਾਣਾ ਇੰਦਰ ਪ੍ਰਤਾਪ ਨੂੰ ਧੱਕਾ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੀ ਗੱਡੀ ਦੇ ਵੱਲੋਂ ਲਗਾਇਆ ਗਿਆ। ਇਸ ਦੌਰਾਨ ਰਾਣਾ ਇੰਦਰ ਪ੍ਰਤਾਪ ਨੂੰ ਦੋ ਤੋਂ ਤਿੰਨ ਧੱਕੇ ਵੱਜਦੇ ਨੇ, ਜਿਸ ਤੋਂ ਬਾਅਦ ਇਹ ਵਿਵਾਦ ਹੁੰਦਾ ਹੈ ਸਾਰਾ ਅਤੇ ਮਾਹੌਲ ਜਿਹੜਾ ਹੈ ਉੱਥੇ ਕਾਫੀ ਜ਼ਿਆਦਾ ਤਣਾਅਪੂਰਨ ਬਣ ਜਾਂਦਾ ਹੈ। ਜਿਸ ਤੋਂ ਬਾਅਦ ਹੁਣ ਨਵਤੇਜ ਸਿੰਘ ਚੀਮਾ ਹੁਣਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਪਲੈਨਿੰਗ ਦੇ ਨਾਲ ਕੀਤਾ ਗਿਆ ਸੀ, ਜਾਣ ਬੁੱਝ ਕੇ ਇਹ ਸਾਰਾ ਮਾਹੌਲ ਉੱਥੇ ਬਣਾਇਆ ਗਿਆ ਸੀ। ਉਹਨਾਂ ਨੇ ਅਸਿੱਧੇ ਤੌਰ ਦੇ ਉੱਤੇ ਰਾਣਾ ਇੰਦਰ ਪ੍ਰਤਾਪ ਦੇ ਉੱਤੇ ਵੀ ਆਰੋਪ ਲਗਾਏ ਨੇ ਅਤੇ ਸਰਕਾਰ ਦੇ ਉੱਤੇ ਵੀ ਆਰੋਪ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਰਲ ਮਿਲ ਕੇ ਕੰਪਨੀ ਨੂੰ ਦਬਕੇ ਮਾਰੇ ਨੇ ਅਤੇ ਜਿਸ ਤੋਂ ਬਾਅਦ ਕੰਪਨੀ ਨੇ ਡਰ ਕੇ ਆਪਣੀ ਪਾਣੀ ਵਾਲੀਆਂ ਗੱਡੀਆਂ ਵਾਪਸ ਬੁਲਾ ਲਈਆਂ ਨੇ ਅਤੇ ਇਸ ਤੇ ਹੋਰ ਉਹਨਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਨਾਲ ਅ, ਸਾਂਝ ਪਾ ਰਹੇ ਹਾਂ ਸੋਸ਼ਲ ਮੀਡੀਆ ਦੇ ਜ਼ਰੀਏ ਨਾਲ। ਕੱਲ੍ਹ ਤੁਸੀਂ ਸਾਰੇ ਜਾਣਦੇ ਆ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਡੇ ਕਾਂਗਰਸ ਦੇ ਸੀ ਐਲ ਪੀ ਦੇ ਲੀਡਰ ਆ, ਉਹ ਆਏ ਸੀ ਸੁਲਤਾਨਪੁਰ ਲੋਧੀ ਦੇ ਵਿੱਚ, ਬਾਊਪੁਰ ਸਾਂਗਰਾ ਏਰੀਆ, ਜਿੰਨਾ ਪਾਣੀ ਦੇ ਨਾਲ ਡੁੱਬਾ ਏਰੀਆ, ਉਹ ਦੇਖਣ। ਕਿਉਂ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ ਨਾ, ਉਹਨੂੰ ਸ਼ੈਡੋ ਸੀਐਮ ਕਹਿੰਦੇ ਆ, ਵੀ ਉਹਦੀ ਜਿਹੜੀ ਗੱਲ ਕਹੀ, ਉਹਨੇ ਜਿਹੜਾ ਕਰਨਾ, ਉਹ ਸਰਕਾਰ ਨੂੰ ਉਹਦੀ ਗੱਲ ਸੁਣਨੀ ਪੈਣੀ ਆ। ਉਹ ਤਾਂ ਆਏ ਸੀ ਵੀ ਇੱਥੇ ਹੜ੍ਹਾਂ ਦੇ ਵਿੱਚ ਨੁਕਸਾਨ ਕੀ ਕੀ ਆ, ਚਾਹੀਦਾ ਕੀ ਕੀ ਆ, ਗਾਂਹ ਗਰਦੌਰੀਆਂ ਹੋਣੀਆਂ ਚਾਹੀਦੀਆਂ, ਰੇਤਾ ਜਿਹੜੀ ਲੋਕਾਂ ਦੇ ਖੱਤਿਆਂ 'ਚ ਪੈਣੀ ਆ ਉਹ ਚੱਕਣੀ, ਸਾਰਾ ਕੁਝ ਦਿਖਾਉਣ ਲਈ, ਗਾਂਹ ਹੱਲ ਕਰਨ ਲਈ ਉਹਨਾਂ ਨੂੰ ਉਹ ਆਏ ਸੀਗੇ। ਅਤੇ ਉਹਨਾਂ ਨੇ ਸਾਰਾ ਦੇਖਿਆ ਵਾਚਿਆ ਔਰ ਉਹਦੇ ਵਿੱਚ ਉਹਨਾਂ ਨੇ ਜਿਹੜੀਆਂ ਗੱਡੀਆਂ ਮੁਹੱਈਆ ਕਰਾਈਆਂ ਸੀਗੀਆਂ, ਜਿਹੜੀਆਂ ਜਿਹਨੂੰ ਲੋਕ ਟੈਂਕ, ਪਾਣੀ ਵਾਲਾ ਟੈਂਕ ਕਹਿੰਦੇ ਸੀ, ਉਹ ਆਈਆਂ। ਜਿਹੜਾ ਉੱਥੇ ਘਟਨਾਕ੍ਰਮ ਕੱਲ੍ਹ ਕੀਤਾ ਗਿਆ ਜਾਣ ਕੇ, ਜਿਹੜਾ ਇੱਕ ਪਲੈਨਿੰਗ ਸੀਗੀ, ਉਹ ਕੋਈ ਉੱਥੇ ਇਹੋ ਜਿਹੀ ਗੱਲਬਾਤ ਨਹੀਂ ਹੋਈ, ਸਿਰਫ ਇੱਕ ਹਾਈਪ ਲੈਣ ਲਈ ਇਹ ਸਾਰਾ ਕੁਝ ਕੀਤਾ ਗਿਆ ਔਰ ਬੜਾ ਵਧੀਆ ਤਰੀਕੇ ਨਾਲ ਕੀਤਾ। ਔਰ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ ਵਾਪਸ ਗਈਆਂ, ਉਹ ਗਈਆਂ ਇਹਨਾਂ ਨੇ ਰਲ ਮਿਲ ਕੇ ਫਿਰ ਸਰਕਾਰ ਤੋਂ ਮਰਾ ਮਰਵਾਇਆ ਦਬਕਾ, ਕਿਉਂ ਕੰਪਨੀ ਮੋਹਾਲੀ ਦੇ ਵਿੱਚ ਆ, ਵੀ ਜੇ ਸੁਲਤਾਨਪੁਰ 'ਚ ਗੱਡੀਆਂ ਦਿਸ ਗਈਆਂ ਤੇ ਫਿਰ ਤੁਹਾਨੂੰ ਪਤਾ ਹੀ ਹਰ ਬੰਦਾ ਸੋਚਦਾ ਵੀ ਬਿਜ਼ਨਸਮੈਨ ਵੀ ਮੈਂ ਬਿਜ਼ਨਸ ਕਰਨਾ ਕਰਾਉਣਾ, ਉਹ ਸਰਕਾਰਾਂ ਤੋਂ ਡਰਦੇ ਹੁੰਦੇ ਆ। ਅਤੇ ਇਹ ਜਿਹੜਾ ਸਾਰਾ ਕੁਛ ਇੱਕ ਡਰਾਈਵਰ ਜਾਂ ਦੂਜੇ ਵੀ ਡਰ ਗਏ, ਜਿੱਦਾਂ ਦਾ ਕੱਲ੍ਹ ਮਾਹੌਲ ਕ੍ਰੀਏਟ ਕੀਤਾ ਵੀ ਆਪਾਂ ਇੱਥੇ ਸਿਆਸਤ ਕਰਨ ਥੋੜ੍ਹਾ ਆਏ ਹਾਂ, ਇੱਥੇ ਤਾਂ ਆਪਾਂ ਲੋਕਾਂ ਦੀ ਮਦਦ ਕਰਨ, ਲੋਕਾਂ ਦੀ ਆਵਾਜ਼ ਬਣਨਾ। ਵਿਰੋਧੀ ਧਿਰ ਦਾ ਨੇਤਾ ਕੀ ਹੁੰਦਾ ਆ ਵੀ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਵੇ। ਅਤੇ ਇਹ ਸਾਰਾ ਕੁਝ ਕਰਨ ਕਰਾਉਣ ਲਈ ਸਿਆਸਤ ਜਿਹੜੀ ਐਵੇਂ ਬਿਨਾਂ ਮਤਲਬ ਤੋਂ ਇਹ ਜਿਹੜੀ ਗੰਦੀ ਸਿਆਸਤ ਖੇਡੀ ਹੈ। ਇਸ ਕਰਕੇ ਆਪਾਂ ਸਾਰੇ ਰਲ ਕੇ, ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਦਾ ਹਜੇ ਵੀ ਹੜ੍ਹ ਦਾ ਖਤਰਾ, ਹਜੇ ਵੀ ਪਾਣੀ ਬਹੁਤ ਜ਼ਿਆਦਾ ਚੜ੍ਹਿਆ, ਲੋਕਾਂ ਦੇ ਮਕਾਨ ਢਹਿ ਰਹੇ ਆ, ਫਸਲਾਂ ਬਰਬਾਦ ਹੋ ਗਈਆਂ, ਹਰ ਤਰ੍ਹਾਂ ਨਾਲ ਲੋਕ ਬਰਬਾਦ ਹੋ ਗਏ। ਆਪਾਂ ਉਹਨਾਂ ਵੱਲ ਧਿਆਨ ਕਰੀਏ, ਰਲ ਕੇ ਸਾਰੇ ਇਕੱਠੇ ਹੋ ਕੇ ਇਹਨਾਂ ਲੋਕਾਂ ਦੀ ਆਪਾਂ ਨੂੰ ਬਾਂਹ ਫੜਨੀ ਚਾਹੀਦੀ, ਮਦਦ ਕਰਨੀ ਚਾਹੀਦੀ ਹੈ। ਹਜੇ ਵੀ ਪਾਣੀ ਦਾ ਕੋਈ ਪਤਾ ਨਹੀਂ ਕਿਹੜਾ ਏਰੀਆ ਡੁੱਬਾ ਆ ਅਤੇ ਕਿਹੜਾ ਹਜੇ ਨਹੀਂ, ਜਿਹੜਾ ਖਤਰਾ ਬਹੁਤ ਆ ਦੂਜੇ ਏਰੀਏ ਨੂੰ ਵੀ। ਤੋ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਸਿਆਸਤ ਬਾਅਦ 'ਚ ਕਰ ਲਾਂਗੇ, ਕੋਈ ਗੱਲ ਨਹੀਂ, ਬਥੇਰਾ ਸਮਾਂ ਪਿਆ ਆ। ਇਹੋ ਜਿਹੀ ਜਿਹੜੀ ਗੰਦੀ ਸਿਆਸਤ ਨਹੀਂ ਕਰਨੀ ਚਾਹੀਦੀ। ਇਸ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ, ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਾਂਹ ਜਿਹੜਾ ਨੁਕਸਾਨ ਹੋਣ ਤੋਂ ਬਚਾਉਣ ਲਈ ਇਹ ਆਪਾਂ ਨੂੰ ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ, ਉਹਨਾਂ ਨੂੰ ਸਾਰੀਆਂ ਗੱਲਾਂ ਦੱਸੀਆਂ, ਉਹਨਾਂ ਦੇ ਦਿਮਾਗ 'ਚ ਪਾਈਆਂ, ਉਹਨਾਂ ਨੇ ਸਾਰਾ ਜਿਹੜਾ ਧਿਆਨ ਨਾਲ ਸੁਣਿਆ ਕੀਤਾ ਔਰ ਉਸ ਚੀਜ਼ ਦਾ ਉਹ ਪ੍ਰੈਸ ਦੇ ਜ਼ਰੀਏ, ਤੁਹਾਡੇ ਜ਼ਰੀਏ ਵੀ, ਔਰ ਸਾਰਾ ਜਿਹੜਾ ਜਦੋਂ ਸੈਸ਼ਨ ਚੱਲੂਗਾ ਵਿਧਾਨ ਸਭਾ ਦੇ ਵਿੱਚ, ਉਦੋਂ ਜਾ ਕੇ ਮੁੱਦਾ ਉਠਾਉਣਗੇ। ਔਰ ਇਹ ਵਿਰੋਧੀ ਧਿਰ ਦਾ ਨੇਤਾ, ਮੈਂ ਤੁਹਾਨੂੰ ਦੱਸਿਆ ਨਾ ਵੀ ਸਰਕਾਰ ਦੇ ਸ਼ੈਡੋ ਸੀਐਮ ਹੁੰਦਾ, ਉਹਨਾਂ ਨੇ ਗੱਲ ਕਹੀ ਦਾ ਜਿਹੜਾ ਬੜੀ ਦੂਰ ਤੱਕ ਅਸਰ ਜਾਂਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।